ਬੁੱਧਵਾਰ ਨੂੰ ਸਵੇਰੇ 4 ਵਜੇ ਪਾਕਿਸਤਾਨ 'ਚ ਚੀਨ ਦਾ ਜਿਹੜਾ ਸਫੀਰ ਹੈ, ਰਾਜਦੂਤ ਵੀ ਕਹਿ ਦਿੰਦੇ ਨੇ ਉਧਰ ਇੰਡੀਆ ਵਾਲੀ ਭਾਸ਼ਾ 'ਚ, ਚੀਨ ਦੇ ਸਫੀਰ ਨੇ ਪਾਕਿਸਤਾਨ ਦੇ ਵਿਦੇਸ਼ ਮਹਿਕਮੇ 'ਚ ਕਾਹਲੀ ਨਾਲ ਇੱਕ ਕਾਲ ਕੀਤੀ ਤਾਂ ਕਿ ਇੱਕ ਅਣਹੋਣੀ ਫੌਜੀ ਸਫਲਤਾ ਦਾ ਜਸ਼ਨ ਮਨਾਇਆ ਜਾ ਸਕੇ। ਤੇ ਖਬਰਾਂ ਦੇ ਮੁਤਾਬਕ, ਟੈਲੀਗ੍ਰਾਫ ਦੀਆਂ ਖਬਰਾਂ ਦੇ ਮੁਤਾਬਕ, ਪਾਕਿਸਤਾਨ ਨੇ ਇਸ ਤੋਂ ਪਹਿਲਾਂ ਪਹਿਲਾਂ ਦੇ ਘੰਟਿਆਂ 'ਚ, ਕੁਝ ਪਲਾਂ ਦੇ ਵਿੱਚ ਚੀਨੀ JB-10C ਲੜਾਕੂ ਜਹਾਜ਼ਾਂ ਦੀ ਵਰਤੋਂ ਕਰਕੇ ਕਈ ਭਾਰਤੀ ਜਹਾਜ਼ ਮਾਰ ਸੁੱਟੇ ਸਨ। ਇੱਥੇ ਇਹਨਾਂ ਨੇ ਗਿਣਤੀ ਨਹੀਂ ਦੱਸੀ, ਕਈ ਮਤਲਬ ਕਈ ਹੋ ਸਕਦੇ ਨੇ ਤੇ ਕੁਝ ਜਹਾਜ਼ ਹੋ ਸਕਦਾ 6 ਤੋਂ ਜ਼ਿਆਦਾ ਹੁਣ। ਇੱਕ ਅੱਜ ਜੈਸਲਮੇਰ ਦੀ ਖਬਰ ਆਈ ਆ ਤੇ ਪੰਜ ਵੈਸੇ ਬਕਾਇਦਾ ਤੌਰ ਦੇ ਉੱਤੇ ਹੈਗੀਆਂ ਨੇ ਖਬਰਾਂ ਪੰਜ ਜਹਾਜ਼ਾਂ ਦੀਆਂ, ਪਰ ਇਹ ਵੀ ਹੋ ਸਕਦਾ ਕਿ ਇਹ ਗਿਣਤੀ ਜ਼ਿਆਦਾ ਹੋਵੇ। ਉਹ ਟੈਲੀਗ੍ਰਾਫ ਵਾਲੇ ਕਹਿੰਦੇ ਨੇ ਕਿ ਜਦੋਂ ਇਹ ਗੱਲਬਾਤ ਚੱਲ ਰਹੀ ਸੀ ਫੋਨ ਦੀ, ਤਾਂ ਪਾਕਿਸਤਾਨ ਦੇ ਜਿਹੜੇ ਅਧਿਕਾਰੀ ਸੀ ਉਹਨਾਂ ਨੇ ਕਿਹਾ ਕਿ ਸਾਡੇ ਜਹਾਜ਼ਾਂ ਨੇ, JB-10C ਲੜਾਕੂ ਜਹਾਜ਼ਾਂ ਦੀ ਵਰਤੋਂ ਕਰਕੇ ਸਾਡੇ ਜਹਾਜ਼ਾਂ ਨੇ ਭਾਰਤੀ ਜਹਾਜ਼ ਮਾਰ ਸੁੱਟੇ ਨੇ ਤੇ ਤਿੰਨ ਭਾਰਤੀ ਰਾਫੇਲ ਮਾਰ ਸੁੱਟੇ, ਤਿੰਨ ਰਾਫੇਲ ਜੋ ਫਰਾਂਸੀਸੀ ਨੇ। ਪਾਕਿਸਤਾਨ ਦੇ ਵਿਦੇਸ਼ ਮੰਤਰੀ ਇਸਹਾਕ ਡਾਰ ਨੇ ਬੁੱਧਵਾਰ ਨੂੰ ਇਹ ਗੱਲ ਪਾਰਲੀਮੈਂਟ ਨੂੰ ਵੀ ਦੱਸੀ। ਉਹ ਕਹਿੰਦੇ ਕਿ ਇਹ ਸਾਡੇ JB-10C ਸਨ। ਤੇ ਡਾਰ ਨੇ ਕਿਹਾ ਕਿ ਚੀਨੀ ਵਫਦ, ਜੋ ਦੋ ਪਰਮਾਣੂ ਹਥਿਆਰਬੰਦ ਮੁਲਕਾਂ ਦੇ ਦਰਮਿਆਨ ਜੰਗ ਲੱਗਣ ਕਾਰਨ ਰਾਤ ਭਰ ਜਾਗ ਰਿਹਾ ਸੀ, ਸੌਂ ਨਹੀਂ ਸੀ ਸਕਿਆ, ਪਾਕਿਸਤਾਨ ਦੀ ਅਜਿਹੀ ਫੌਜੀ ਸਫਲਤਾ ਤੋਂ ਬਹੁਤ ਖੁਸ਼ ਸੀ ਤੇ ਇੱਕ ਦੋਸਤਾਨਾ ਦੇਸ਼ ਹੋਣ ਦੇ ਨਾਤੇ ਉਹਨਾਂ ਨੇ ਬਹੁਤ ਖੁਸ਼ੀ ਜ਼ਾਹਰ ਕੀਤੀ। ਤੇ ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ ਤੇ ਇਹ ਤਸਦੀਕ ਕਰਦੀ ਹੈ ਚੀਨੀ ਡਰੈਗਨ ਦੀ ਇਸ ਜੰਗ ਦੇ ਵਿੱਚ, ਇਸ ਵਾਰ ਦੇ ਵਿੱਚ ਸ਼ਾਮਲ ਹੋਣ ਦੀ।